ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਸਰਕਾਰ ਬਣਾਈਏ। ਅਸੀਂ ਨੇ ਨਾ ਤਾਂ ਗੁਰਮੁਖੋ ਐਮਐਲਏ ਬਣਨਾ, ਨਾ ਐਮਪੀ ਬਣਨਾ। ਅਸੀਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਬਣਨਾ ਚ- ਦੇਖਣਾ ਚਾਹੁੰਦੇ ਆ।
ਜੈਕਾਰਾ ਕਰਾਵਾ, ਨਿਹਾਲ ਹੋ ਜਾਵੇ।
ਅੱਜ ਇੱਕ ਜਿਹੜਾ ਬਾਦਲ ਪਰਿਵਾਰ ਹੈ, ਉਹ ਤੁਹਾਨੂੰ ਗੁੰਮ ਕਰ ਰਾਹ ਕਰ ਕਰਕੇ ਵੋਟਾਂ ਬਟੋਰ ਬਟੋਰ ਕੇ ਸਰਕਾਰ ਬਣਾਉਂਦੇ ਰਹੇ ਆ। ਹੁਣ ਥੋੜੀ ਦੇਰ ਪਹਿਲਾਂ ਬਾਦਲ ਆਇਆ ਸੀ, ਜਦੋਂ ਸਾਡੇ ਕੋਲ ਦੀ ਗੁਜ਼ਰਨ ਲੱਗਿਆ ਸੀ, ਮੁਰਦਾਬਾਦ ਦੇ ਨਾਰੇ ਲਾਤੇ ਕਿ ਅਕਾਲ ਤਖਤ ਦਾ ਭਗੌੜਾ ਮੁਰਦਾਬਾਦ। ਇਹ ਅਕਾਲ ਤਖਤ ਦੇ ਭਗੌੜੇ ਨੇ ਜਿਹੜੇ ਉਹਦੇ ਚਮਚੇ ਨੇ, ਭੂੰਦੜ ਭਾਂਦੜ ਹੋਣੀਂ, ਉਹ ਕੌਲੀ ਚੱਟ ਵਲਟੋਹੇ ਹੋਣੀਂ, ਉਹ ਸੁਣ ਲੈਣ। ਖੁਸਰਿਆਂ ਦੇ ਦਾ ਮੁੰਡਾ ਹੋ ਸਕਦਾ ਹੈ, ਪਰ ਬਾਦਲ ਮੁੱਖ ਮੰਤਰੀ ਨਹੀਂ ਬਣ ਸਕਦਾ। ਤੁਸੀਂ ਤਕੜੇ ਹੋ ਜਾਓ। ਜਿਹੜੀਆਂ ਸਰਕਾਰਾਂ ਨੇ ਸਾਨੂੰ ਲੁੱਟ ਕੇ ਖਾਧਾ, ਜਿਨ੍ਹਾਂ ਨੇ ਸਾਨੂੰ ਨਸ਼ੇ ਤੇ ਲਾਇਆ, ਤੁਸੀਂ ਭਲੀ ਭਾਂਤ ਜਾਣੋ ਖਾਲਸਾ ਜੀ, ਆਪਾਂ ਵੇਲਾ ਖੁੰਝਣ ਨਹੀਂ ਦੇਣਾ। ਸਾਡੇ ਬੰਦੀ ਸਿੰਘ ਬੱਬਰ ਸ਼ੇਰ ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਨੂੰ ਵੀ ਸਤਾਈ ਤੋਂ ਪਹਿਲਾਂ ਪਹਿਲਾਂ ਬਾਹਰ ਲੈ ਕੇ ਆਵਾਂਗੇ।